ਆਪਾਂ ਨਿਹਕਲੰਕ ਅਵਤਾਰ ਜੀ ਦਾ ਦਿਨ ਮਨਾਉਂਦੇ ਹਾਂ। ਹਰ ਸਾਲ ਇਸ ਦਿਨ ਦੇ ਉੱਤੇ ਨਾਮ ਜਪ ਕੇ ਫਿਰ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੂੰ ਉਹਨਾਂ ਦੇ ਆਗਮ, ਜੋਤ ਦੇ ਆਗਮ ਦੀ ਖੁਸ਼ੀ ਵਿੱਚ, ਜੋ ਗੁਪਤ ਰੂਪ ਵਿੱਚ ਸਾਰੇ ਸੰਸਾਰ ਤੇ ਵਿਚਰ ਕੇ ਸਤਯੁਗ ਵਾਸਤੇ ਅਗਲਾ ਰਸਤਾ ਤਿਆਰ ਕਰ ਰਹੀ ਹੈ, ਉਹਨੂੰ ਜੋ ਜੀਤੇ ਰੰਧਾਵੇ ਦੀ ਜੋ ਸਤਿਗੁਰੂ ਦੇ ਗੁਰੂ ਗ੍ਰੰਥ ਸਾਹਿਬ ਮਹਾਰਾਜ 100 ਸਾਖੀ ਦੇ ਵਿੱਚ ਲਿਖਿਆ ਹੈ ਕਿ ਇਸ ਸਮੇਂ ਦੇ ਵਿੱਚ ਜੋਤ ਆਏਗੀ, ਜਿਹੜੇ ਵੀ ਮਹਾਰਾਜ ਜਿਨ੍ਹਾਂ ਨਾਲ ਗੁਰੂ ਨਾਨਕ ਦੇਵ ਜੀ ਨੇ ਵਾਅਦੇ ਕੀਤੇ ਉਹ ਪੂਰੇ ਕਰੇਗੀ। ਫਿਰ ਮਹਾਰਾਜ ਸੱਚੇ ਪਾਤਸ਼ਾਹ ਨੇ ਦੱਸਿਆ ਕਿ ਉਹ ਗ੍ਰੰਥ ਵੀ ਲਿਖੇਗੀ, ਅੰਮ੍ਰਿਤ ਬਾਣੀ ਵੀ ਲਿਖੇਗੀ। ਤੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਉਹ ਜੋਤ ਸਰੂਪ ਜਦੋਂ ਸਤਿਗੁਰੂ ਤੇ ਸਤਯੁਗ ਅਤੇ ਕਲਯੁਗ ਦਾ ਨਿਬੇੜਾ ਹੋਣਾ ਹੈ, ਉਹਦੇ ਵਿੱਚ ਉਹ ਪ੍ਰਗਟ ਹੋਵੇਗੀ। ਇੱਕ ਮਹਾਰਾਜ ਸੱਚੇ ਪਾਤਸ਼ਾਹ ਨੇ ਕਿਹਾ, ਜੋਤ ਇੱਕ ਆਮ ਦੁਨੀਆ ਨੂੰ ਪਤਾ ਨਹੀਂ ਲੱਗੇਗਾ, ਆਮ ਇਨਸਾਨ ਦੇ ਵਿੱਚ ਪ੍ਰਗਟ ਹੋ ਕੇ ਕਾਰਜ ਕਰੇਗੀ। 30-32 ਸਾਲ ਤੋਂ ਲਗਾਤਾਰ ਉਹ ਜੋਤ ਦਾ ਜੋ ਦਿਨ ਸੀ, ਗਿਆਨੀ ਜੀ ਮਹਾਂਪੁਰਖਾਂ ਨੂੰ ਜੋ ਦਿਖਾ ਕੇ ਗਏ ਗੁਰੂ ਨਾਨਕ ਦੇਵ ਜੀ ਮਹਾਰਾਜ, ਉਹ ਦਿਨ ਤੇ ਆਪਾਂ ਰੱਖਿਆ ਸੀ। ਉਹ ਦਿਨ ਲਗਾਤਾਰ ਚੱਲਦਾ ਆ ਰਿਹਾ ਹੈ। ਰੱਖੜ ਪੁੰਨਿਆ ਵਾਲੇ ਦਿਨ ਸ਼ਾਮ ਨੂੰ 7:20 ਤੇ ਜਿਹੜੇ ਵੀ ਦੇਸ਼ 'ਚ ਬੈਠੇ ਹੋ, ਉੱਥੇ ਆਪਾਂ ਪੰਜ ਜੋਤਾਂ ਲਾ ਕੇ ਤੇ ਜੋ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਕਿਹਾ, 24ਵਾਂ ਅਵਤਾਰ ਵਿਸ਼ਨੂੰ ਅਵਤਾਰ ਆਵੇਗਾ। ਜਿਸ ਤਰ੍ਹਾਂ ਸੰਸਾਰ ਦੇ ਉੱਤੇ ਕੋਈ ਅਵਤਾਰ ਆਉਂਦਾ ਹੈ, ਉਹਦਾ ਇੱਕ ਨਾਂ ਨਾਲ ਲਿਖਿਆ ਜਾਂਦਾ ਹੈ। ਜਿਵੇਂ ਤ੍ਰੇਤਾ ਵਿੱਚ ਪੁਰਸ਼ੋਤਮ ਅਵਤਾਰ ਆਏ, ਰਾਮ ਜੀ ਨੂੰ ਕੋਈ ਰਾਮ ਕਰਕੇ ਨਹੀਂ ਜਾਣਦਾ, ਪੁਰਸ਼ੋਤਮ ਅਵਤਾਰ ਕਰਕੇ ਜਾਣਦਾ ਹੈ। ਫਿਰ ਜੇ ਕ੍ਰਿਸ਼ਨ ਮਹਾਰਾਜ ਆਏ, ਉਹਨੂੰ ਲੀਲਾ ਅਵਤਾਰ ਕਹਿੰਦੇ ਨੇ। ਫਿਰ ਮਹਾਰਾਜ ਸੱਚੇ ਪਾਤਸ਼ਾਹ 10 ਪਾਤਸ਼ਾਹੀਆਂ ਗੁਰਪੂਰਨ ਅਵਤਾਰ ਆਏ, ਉਹਨਾਂ ਨੂੰ ਨਾਨਕ ਨਿਰੰਕਾਰੀ, ਨਿਰੰਕਾਰ ਦੇ ਨਾਂ ਨਾਲ ਪਛਾਣਿਆ ਜਾਂਦਾ ਹੈ। ਪਰ ਲੋਕਾਂ ਨੇ ਉਦੋਂ ਵੀ ਨਹੀਂ ਪਛਾਣਿਆ, 200 ਸਾਲ ਬਾਅਦ ਚ ਪਤਾ ਲੱਗਾ ਕਿ ਗੁਰੂ ਨਾਨਕ ਦੇਵ ਜੀ ਆਪ ਪਰਮੇਸ਼ਰ ਸਨ। ਕਿਸੇ ਵੀ ਅਵਤਾਰ ਨੂੰ ਕੋਈ ਉਦੋਂ ਦੁਨੀਆ ਨਹੀਂ ਪਛਾਣਦੀ, ਨਾ ਹੀ ਮਹਾਰਾਜ ਉਦੋਂ ਜ਼ਾਹਰ ਹੁੰਦੇ ਨੇ। ਅੱਜ ਅਸੀਂ ਕਰੋੜਾਂ ਦੁਨੀਆ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਜਸ ਗਾ ਰਹੀ ਹੈ ਤੇ ਉਹਨਾਂ ਤੋਂ ਝਗੜੇ ਵੀ ਕਰਦੀ ਹੈ ਕਿ ਉਹ ਨਿਰੰਕਾਰ ਹੀ, ਕਈ ਕਹਿੰਦੇ ਨਹੀਂ ਆਮ ਆਦਮੀ ਸੀ। ਪਰ ਉਦੋਂ ਪੰਜਾਂ ਨੇ ਪਛਾਣਿਆ ਕਿ ਉਹ ਪਰਮੇਸ਼ਰ ਸਨ।
ਤੇ ਪੂਰਨ ਇੱਕ ਨੇ ਪਛਾਣਿਆ ਸੀ ਜੋ ਪਰਮੇਸ਼ਰ ਦਾ ਰੂਪ ਬਣ ਗਿਆ, ਉਹ ਸਨ ਗੁਰੂ ਅੰਗਦ ਦੇਵ ਜੀ ਮਹਾਰਾਜ। ਹੁਣ ਵੀ ਜੋ ਸੰਸਾਰ ਤੇ ਵਿਚਰ ਰਹੀ ਹੈ, ਕਾਰਜ ਕਰ ਰਹੀ ਹੈ, ਜਿਵੇਂ ਜਿਵੇਂ ਪਾਣੀ, ਹਵਾ, ਅਗਨੀ ਨੂੰ ਖੁੱਲ੍ਹ ਦੇ ਕੇ ਸੰਸਾਰ ਦਾ ਕਲਯੁਗਾਂ ਚੋਂ ਕੱਢ ਕੇ ਸਤਯੁਗ ਨਾਲ ਮਿਲਾਉਣਾ ਹੈ, ਉਹ ਕਿਸੇ ਨੂੰ ਪਤਾ ਨਹੀਂ ਚੱਲਣਾ।